ਹੂੰ।
ਹਾਂਜੀ ਬਾਈ, ਕੀ ਹਾਲ ਚਾਲ ਹੈ ਜੀ? ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਵੀਰਾਂ ਦੇ ਘਰ ਪਰਿਵਾਰ ਕਬੂਤਰ ਵਧੀਆ ਬਾਈ? ਲੋ ਬਾਈ, ਆਪਣੇ ਨਾ ਵੱਡਾ ਕਿੱਕਰ ਮਾਸਟਰ ਕਬੂਤਰ ਆ ਹਨਾ, ਉਹਦੇ ਨਾਲ ਗੰਢ ਬਣ ਗਈ ਰਸੌਲੀ ਮੋਢੇ ਦੀ। ਤੇ ਇਹ ਬਾਈ ਹੁਣ ਜਾਂਦੇ ਆ ਬਾਦਲ ਹਸਪਤਾਲ 'ਚ ਡੰਗਰਾਂ ਵਾਲੇ 'ਚ ਹੈ, ਉੱਥੇ ਡਾਕਟਰ ਦੀ ਬਾਈ ਨਾਲ ਬਣਦੀ ਆ ਵਾਹਵਾ, ਤੇ ਬਾਈਆਂ ਦੇ ਚਲੋ ਚੱਲੀਏ ਤੇ ਆ ਬਈ ਕਰਾ ਕੇ ਲਿਆਉਣੇ ਸਹੀ ਗੰਢ ਜੀ ਹਨਾ। ਵੇਖੋ ਹੁਣ ਕੀ ਕਰਦੇ ਇਹਦਾ, ਉਹਨਾਂ ਦੇ ਕੋਈ ਗੰਢ ਨਹੀਂ, ਕੱਢ ਦਿੰਨੇ ਆ ਹਨਾ। ਦੇਖੋ ਬਈ ਬਾਹਲੀ ਵੱਡੀ ਹੋਈ ਪਈ ਆ। ਤੇ ਕਦੇ ਆਸਤੇ ਵੀ ਇਹ ਬਣ ਜੇ ਬਈ, ਆਪ ਨਾ ਡਾਕਟਰ ਬਣਿਆ ਕਰੋ ਹਨਾ। ਤੇ ਹਸਪਤਾਲ ਹੁੰਦਾ ਹਰੇਕ ਦੇ ਹਨਾ, ਉੱਥੇ ਪੁੱਛ ਕੇ ਸਾਰਾ ਕੁਝ ਕਰਕੇ, ਕਿਉਂਕਿ ਇਹ ਬਾਹਲੀ ਗੰਦੀ ਹੁੰਦੀ ਆ ਬਈ। ਜਾਂ ਵੱਢ ਦਈਏ ਘਰੇ ਤੇ ਫਿਰ ਬਾਹਲਾ ਵਧਾਣ ਵੱਧ ਜਾਂਦਾ ਕਬੂਤਰ ਦਾ ਬਾਈ। ਇਹ ਵੱਡਾ ਆਪਣਾ ਕਿੱਕਰ ਮਾਸਟਰ ਕਬੂਤਰ ਆ ਬਾਈ। ਤੇ ਹੁਣ ਜਾਂਦੇ ਆ ਵਿਚਾਰੇ ਦੀ, ਕਰਦੇ ਆ ਸੇਵਾ ਪਾਣੀ। ਆ ਬਈ ਇਹ ਕਿੱਕਰ ਮਾਸਟਰ ਆ ਸਿਵਿਆਂ ਵਾਲੇ ਦਾ ਪੁੱਤ ਆਪ, ਤੇ ਇਹਦੀ ਲਾ ਵੀ ਬੰਬ ਕੱਢ ਹੁੰਦੀ ਆ। ਤੇ ਅੱਜ ਵਿਹਲੇ ਸੀਗੇ ਤੇ ਬਾਈਆਂ ਦਾ ਚਲੋ ਬਈ ਚੱਲੀਏ ਮੁੰਡਿਓ, ਕਰਾ ਕੇ ਲਿਆਉਣੇ ਕਬੂਤਰ ਹਨਾ ਸੈੱਟ ਬੈਠ। ਬਾਕੀ ਜਾਂਦੇ ਆ ਤੇ ਵੇਹਣੇ ਕੀ ਬਣਦਾ ਬਾਈ ਹਨਾ। ਕਰੇ ਪ੍ਰਮਾਤਮਾ ਮਿਹਰ ਬਾਈ, ਸੱਚੇ ਪਾਤਸ਼ਾਹ ਵਧੀਆ ਹਨਾ ਵਿਚਾਰੇ ਦਾ। ਹਾਂਜੀ ਮਿੱਤਰੋ ਹਨਾ, ਆਪਾਂ ਬਾਦਲ ਗਏ ਸੀ ਅੱਜ ਹਸਪਤਾਲ 'ਚ ਤੇ ਕਬੂਤਰ ਦਾ ਆਪਰੇਸ਼ਨ ਕਰਾਉਣ ਹਨਾ, ਗੰਢ ਬਣੀ ਸੀ ਇਹਦੀ, ਤੁਹਾਨੂੰ ਪਤਾ ਹੀ ਬਾਕੀ। ਆਹ ਵੇਖੋ ਵੀ ਟਾਂਕੇ ਲਾਏ ਆ, ਠੀਕ ਆ, ਆਪਣਾ ਕਬੂਤਰ ਵੀ ਸਹੀ ਆ। ਤੇ ਬਈ ਰਸੌਲੀ ਸੀ ਉਹ, ਐਡੀ ਮੋਟੀ ਸੀ, ਘੱਟੋ ਘੱਟ ਐਡੀ ਮੋਟੀ, ਤੇ ਉਹਨਾਂ ਨੇ ਕੱਟ ਕੇ ਹਨਾ ਤੇ ਕਬੂਤਰ ਦੇ ਟੀਕੇ ਟੂਕੇ ਲਾ ਕੇ ਫੇਰ ਕੱਟੀ ਬਈ ਬਾਈਆਂ ਨੇ। ਤੇ ਆਪਣਾ ਲਓ ਜੀ ਕਬੂਤਰ ਚੈੱਕ ਕਰੋ, ਕਬੂਤਰ ਵੀ ਸਹੀ ਆ, ਪੂਰਾ ਵਧੀਆ ਫਿੱਟ ਆ ਕਬੂਤਰ ਵੀ ਸਹੀ ਆ ਕਬੂਤਰ ਵੀ। ਕਰੇ ਪ੍ਰਮਾਤਮਾ ਮਿਹਰ, ਜਲਦੀ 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 ਜ਼ਖਮ ਸੁੱਕੇ ਹਨਾ। ਬਾਕੀ ਵੇਖ ਲਓ ਬਈ।